ਖਬਰ ਤੇ ਜਗਜੀਤ ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਜਗਜੀਤ, ਅੱਜ ਤੋਂ ਪੂਰੇ ਪੰਜਾਬ ਭਰ ਦੇ ਵਿੱਚ OPD ਸੇਵਾਵਾਂ ਬੰਦ ਨੇ, ਮਰੀਜ਼ਾਂ ਦੀਆਂ ਮੁਸ਼ਕਲਾਂ ਨੇ ਜਿਹੜੇ ਕਿ ਹੋਰ ਵਧਣਗੀਆਂ, ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਕਿੰਨਾ ਕੁ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ? ਹੋਰ ਤੁਹਾਡੇ ਕੋਲ ਕੀ ਕੁਝ ਅਪਡੇਟ ਹੈ, ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਕੀ ਹਾਲਾਤ ਨੇ?
ਸਿਵਲ ਹਸਪੀਟਲ ਅਜਨਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਜਿਸ ਤਰੀਕੇ ਨਾਲ ਪਿਛਲੇ 3 ਦਿਨਾਂ ਤੋਂ ਸਟ੍ਰਾਈਕ ਚੱਲ ਰਹੀ ਸੀ, ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਬਿਲਕੁਲ OPD ਬੰਦ ਰਹਿ ਰਹੀਆਂ ਸੀਗੀਆਂ। ਪਰ ਜਿਸ ਤਰੀਕੇ ਨਾਲ ਕੱਲ ਦੀ ਮੀਟਿੰਗ ਸੀਗੀ, ਕੱਲ ਦੀ ਮੀਟਿੰਗ ਵਿੱਚ ਕਾਫੀ ਉਮੀਦਾਂ ਸੀਗੀਆਂ ਡਾਕਟਰਾਂ ਨੂੰ ਕਿ ਕੋਈ ਵਧੀਆ ਫੈਸਲਾ ਆਊਗਾ, ਜਿਸ ਤਰੀਕੇ ਨਾਲ ਹੜਤਾਲਾਂ ਬੰਦ ਹੋ ਜਾਣਗੀਆਂ ਤੇ ਡਾਕਟਰ ਜਿਹੜੇ ਨੇ ਨਿਰਭਿਘਨ ਸਹਿਤ ਜਿਹੜੀ ਆਪਣੀ ਡਿਊਟੀ ਨਿਭਾਉਣਗੇ। ਪਰ ਜਿਸ ਤਰੀਕੇ ਨਾਲ ਕੱਲ ਕੋਈ ਸਿੱਟਾ ਨਹੀਂ ਨਿਕਲਿਆ, ਉਸ ਤਰੀਕੇ ਨਾਲ ਡਾਕਟਰਾਂ ਵੱਲੋਂ ਹੜਤਾਲੀ ਜਿਹੜੀ ਬਿਲਕੁਲ ਜਿਹੜੀਆਂ ਹੜਤਾਲਾਂ ਅੱਜ ਪੱਕੇ ਤੌਰ ਤੇ ਕਰ ਦਿੱਤੀਆਂ, ਜਿਹੜੀਆਂ ਸਵੇਰ ਤੋਂ ਹੀ OPD ਬਿਲਕੁਲ ਪੱਕੇ ਤੌਰ ਤੇ ਬੰਦ ਨੇ। ਪਰ ਜੇ ਗੱਲ ਕਰੀਏ ਮਰੀਜ਼ਾਂ ਦੀ ਤੇ ਮਰੀਜ਼ ਕਾਫੀ ਪਰੇਸ਼ਾਨ ਹੋ ਰਹੇ ਨੇ ਲਗਾਤਾਰ, ਕਿਉਂਕਿ ਜਿਸ ਤਰੀਕੇ ਨਾਲ ਸਵੇਰੇ 8 ਵਜੇ ਹਸਪੀਟਲ ਖੁੱਲਣ ਦਾ ਟਾਈਮ ਹੁੰਦਾ ਤੇ ਮਰੀਜ਼ ਜਿਹੜੇ ਪਿੰਡਾਂ 'ਚ ਆਉਂਦੇ ਨੇ, ਦੂਰ ਦੂਰ ਪਿੰਡਾਂ 'ਚ ਆਉਂਦੇ ਨੇ, ਕੋਈ ਤਕਰੀਬਨ 7 ਵਜੇ ਘਰੋਂ ਤੁਰਦੇ ਨੇ ਪਰ ਇੱਥੇ ਪਹੁੰਚਦੇ ਨੇ। ਪਰ ਆਉਣ ਤੇ ਜਿਹੜੀ ਮੁਸ਼ਕਲ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਨਾਮ ਬੈਠਣਾ, OPD ਬੰਦ ਹੋਣ ਕਰਕੇ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਡਾਕਟਰਾਂ ਨੂੰ, ਮਰੀਜ਼ਾਂ ਨੂੰ, ਅਤੇ ਡਾਕਟਰ ਜਿਹੜੇ ਨੇ ਕਿਤੇ ਨਾ ਕਿਤੇ ਆਪਣੀ ਹੱਕੀ ਮੰਗਾਂ ਲੈ ਕੇ। ਜੇ ਗੱਲ ਕਰੀਏ ਤਾਂ ਕੱਲ੍ਹ ਗੱਲ ਕਰਦੇ ਰਹੇ ਸੀ ਤੇ ਡਾਕਟਰ ਕਹਿਣਾ ਸੀਗਾ ਕਿ ਸਾਨੂੰ ਕਿਸੇ ਨਾਲ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਦਾ ਇਲਾਜ ਨਹੀਂ ਕਰਨਾ ਚਾਹੁੰਦੇ, ਅਸੀਂ ਤਾਂ ਸਭ ਤੋਂ ਪਹਿਲਾਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਪਰ ਕਿਤੇ ਨਾ ਕਿਤੇ ਜਿਹੜੀਆਂ ਮੁਸ਼ਕਲਾਂ ਦਾ ਇਹ ਸਾਹਮਣਾ ਆਉਂਦਾ ਕਿ ਸਰਕਾਰਾਂ ਵੱਲੋਂ ਜਿਹੜੀਆਂ ਸਮੇਂ-ਸਮੇਂ ਤੇ ਤਰੱਕੀਆਂ ਨਾ ਦੇਣੀਆਂ, ਨਾ ਉਹਨਾਂ ਦੀਆਂ ਮੰਗਾਂ ਨੂੰ ਨਾ ਮੰਨਣਾ, ਕਿਤੇ ਨਾ ਸਿਕਿਉਰਿਟੀ ਦਾ ਵੱਡਾ ਮਸਲਾ ਸੀਗਾ ਕਿ ਜਿਹੜੀ ਮਹਿਲਾਵਾਂ ਡਾਕਟਰ ਨੇ ਉਹਨਾਂ ਦੀ ਸਿਕਿਉਰਿਟੀ ਨੂੰ ਨਾ ਵੇਖਣਾ, ਉਸ ਤਰੀਕੇ ਨਾਲ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਸੀ। ਉਸ ਤਰੀਕੇ ਨਾਲ ਅਸੀਂ ਸਿਵਲ ਹਸਪੀਟਲ ਅਜਨਾਲਾ 'ਚ ਮੌਜੂਦ ਹਾਂ, ਸਾਡੇ ਨਾਲ ਥੋੜੇ ਪੇਸ਼ੈਂਟ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਵੀ ਕੀ ਆਇਆ ਆਪਣਾ ਆ, ਕੀ ਗੱਲ ਹੈ ਵੀਰ ਜੀ, ਤੁਸੀਂ ਇੱਥੇ ਆਏ ਹੋ, ਕਿੰਨੀ ਕੁ ਮੁਸ਼ਕਲ ਅੱਜ ਆਏ ਹੋ ਇੱਥੇ?
ਆਪਰੇਸ਼ਨ ਕਰਾਇਆ।
ਹਾਂਜੀ, ਕਿੰਨੇ ਵਜੇ ਤੇ ਆਏ ਹੋ ਤੁਸੀਂ? ਅੱਛਾ ਜੀ, ਹੁਣ ਤੁਸੀਂ ਬੈਠੇ ਹੋ, ਕਿਹਦਾ ਇੰਤਜ਼ਾਰ ਕਰ ਰਹੇ ਹੋ? ਕੀ ਕਰ ਰਹੇ ਆ ਡਾਕਟਰ? ਤੁਸੀਂ ਗਏ ਸੀ ਅੰਦਰ?
ਹੈ ਨਹੀਂ।
ਅੱਛਾ ਜੀ, ਜੇ ਇਸੇ ਤਰੀਕੇ ਨਾਲ ਹੜਤਾਲਾਂ ਚੱਲਦੀਆਂ ਨੇ ਤੇ ਕਿੰਨੀ ਕੁ ਮੁਸ਼ਕਲ ਆਊਗੀ? ਠੀਕ ਹੈ, ਕੀ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੇ ਹੱਲ ਕਰਨਾ ਚਾਹੀਦਾ ਵਾ, ਇਹ ਡਾਕਟਰ ਚਾਹੀਦੇ ਆਪਣੀ ਸੀਟਾਂ? ਅੱਛਾ, ਹਾਂਜੀ ਵੀਰ ਜੀ, ਕਿੱਥੋਂ ਆਏ ਜੀ ਤੁਸੀਂ? ਹਾਂਜੀ, ਕਿੰਨੇ ਵਜੇ ਆਏ ਹੋ ਫਿਰ? ਅੱਛਾ ਜੀ, ਕਿੰਨੀ ਕੁ ਮੁਸ਼ਕਲ ਆ ਤੁਸੀਂ ਖੜੇ ਹੋ ਇੱਥੇ ਆਣ ਕੇ, ਡਾਕਟਰ ਨਹੀਂ ਮਿਲ ਰਹੇ?
ਸਰ ਮੁਸ਼ਕਲ ਹੈ, ਮੁਸ਼ਕਲ ਹੈ। ਇਹ ਵੀ ਨਾ ਕੋਈ ਪੰਜ ਪ੍ਰਬੰਧ ਹੈਗਾ ਜੀ। ਇੱਥੇ ਆਏ ਕੱਲ ਸਾਡੇ ਇੱਥੇ ਗੇਟ ਹੈ ਬੜੀ ਵਧੀਆ ਆ, ਪਾਣੀ ਤੋਂ ਪਿੰਡੋਂ ਜਾ ਕੇ ਪਾਣੀ ਦਾ ਕੋਈ ਹੈ ਨਹੀਂ। ਹਾਂਜੀ,
ਹੁਣ ਕਿੰਨੀ ਕੁ ਮੁਸ਼ਕਲ ਹੈ, ਡਾਕਟਰ ਹੜਤਾਲ ਤੇ ਬੈਠੇ ਨੇ, ਕਿੰਨੀ ਕੁ ਮੁਸ਼ਕਲ ਹੈ?
ਛੁੱਟੀ ਕਰਕੇ ਆਏ ਕੰਮ ਤੋਂ, ਇੱਕ ਦਿਹਾੜੀ ਭੰਨੀ ਆਪਣੀ ਸਾਰੀ, ਫਿਰ ਮੁਸ਼ਕਿਲ ਦਾ ਬੰਦੇ ਫਿਰ ਕੰਮ ਤੇ ਜਾਣਾ ਮੁਸ਼ਕਲ ਹੈ, ਕੋਈ ਹੱਲ ਨਹੀਂ ਹੋ ਸਰਕਾਰ ਨੇ ਕੱਖ ਨਹੀਂ ਕੀਤਾ, ਸਰਕਾਰ ਲੈ ਕੇ ਬਹਿ ਗਈ।
ਬਿਲਕੁਲ ਬਿਲਕੁਲ ਜੀ, ਦੇਖੋ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਪੇਸ਼ੈਂਟ ਜਿਹੜੇ ਬੈਠੇ ਨੇ ਸਾਡੇ ਨਾਲ, ਹੋਰ ਵੀ ਇੱਥੇ ਪੇਸ਼ੈਂਟ ਨੇ। ਹਾਂਜੀ ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ? ਆ ਕਿੰਨੇ ਵਜੇ ਤੋਂ ਖੜੇ ਹੋ?
8 ਵਜੇ।
ਅੱਛਾ ਜੀ, ਕੀ ਕਹਿੰਦੇ ਡਾਕਟਰ ਹੁਣ ਇਸ ਵੇਲੇ ਖੜੇ ਹੋ ਤੁਸੀਂ?
ਡਾਕਟਰ ਕੋਈ ਮਿਲਿਆ ਨਹੀਂ ਗਾ।
ਹਾਂਜੀ, ਕੀ ਕਹਿੰਦੇ ਆ?
ਕੋਈ ਨਹੀਂ ਮਿਲਿਆ। ਆਂਦੇ ਨੇ ਬੰਦ।
ਅੱਛਾ ਜੀ,
ਕਿੰਨੇ।
ਅੱਗੋਂ ਹੁਣ ਆਏ ਹੋ, ਫਿਰ ਤੁਸੀਂ ਵੇਟ ਕਰ ਰਹੇ ਹੋ, ਡਾਕਟਰ ਕਹਿੰਦੇ ਬੰਦ ਹੈ, ਫਿਰ ਹੁਣ ਘਰ ਵਾਪਸ ਜਾਣਾ ਪਊਗਾ। ਕਿ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਮਹਿੰਗੇ ਨੇ ਫਿਰ?
ਫਿਰ ਪਟ
ਜਿਹੜੀ ਸਰਕਾਰਾਂ ਨੂੰ ਚਾਹੀਦਾ ਕਿ ਇਸ ਤੇ ਫੈਸਲਾ ਲੈਣਾ ਚਾਹੀਦਾ ਵਾ, ਜਿਸ ਤਰੀਕੇ ਨਾਲ ਵੇਖਦੇ ਹੋ ਕਿ ਲੋਕਾਂ ਦੀ ਜਿਹੜੀ ਹਾਲਾਤ ਨੇ, ਦਵਾਈ ਲੈਣ ਲਈ ਲੋਕੀ ਆਉਂਦੇ ਨੇ, ਉਹਨਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ। ਹਾਂਜੀ ਹਾਂਜੀ
ਕੀ ਕਰਨਾ ਫਿਰ ਹੋਰ ਬਹਿ ਕੇ ਕੀ ਕਰਨਾ?
ਠੀਕ ਠੀਕ ਆ। ਤਾਂ ਸਾਡੇ ਨਾਲ ਡਾਕਟਰ ਸਾਹਿਬ ਵੀ ਅੰਦਰ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਨੇ, ਕਿਉਂਕਿ ਲਗਾਤਾਰ ਪੇਸ਼ੈਂਟ ਬਾਹਰ ਡਾਕਟਰ ਵੀ ਅੰਦਰ ਹੜਤਾਲ ਤੇ ਬੈਠੇ ਬੈਠੇ ਸਾਰੇ ਆਖਰ ਕੀ ਗੱਲ ਉਹ ਅੱਜ ਕਰਕੇ ਅੱਜ ਫਿਰ ਦਿਨ ਆਇਆ ਤੇ ਸਾਰੇ ਡਾਕਟਰ ਬੈਠੇ, ਪਰ ਪੇਸ਼ੈਂਟ ਪਰੇਸ਼ਾਨ ਹੋ ਰਹੇ ਨੇ। ਸਟ੍ਰਾਈਕ ਦਾ ਜਿਹੜਾ ਅੱਜ ਲੰਮਾ ਸਮਾਂ ਹੋ ਗਿਆ ਕਿ ਪੂਰੇ ਦਿਨ ਸਟ੍ਰਾਈਕ ਰਹੇਗੀ।
ਜੀ ਸਰ, ਕੱਲ੍ਹ ਸਰਕਾਰ ਦੇ ਨਾਲ ਸਾਡੀ ਮੀਟਿੰਗ ਹੋਈ ਜੀ, ਐਸੋਸੀਏਸ਼ਨ ਦੀ ਮੀਟਿੰਗ ਹੋਈ, ਉਹਦੇ ਵਿੱਚ ਕੋਈ ਨਤੀਜਾ ਨਹੀਂ ਨਿਕਲਿਆ। ਇਸ ਲਈ ਉਸ ਤੋਂ ਬਾਅਦ ਵਿੱਚ ਸਾਡਾ ਸੈਕਿੰਡ ਫੇਜ਼ ਸਟਾਰਟ ਹੋ ਗਿਆ, ਜਿਹਦੇ ਵਿੱਚ ਸਟ੍ਰਾਈਕ ਜਿਹੜੀ ਕਿ ਫੁੱਲ ਡੇ ਸਾਰੇ ਦਿਨ ਰਹੇਗੀ ਤੇ ਉਹ ਹੁਣ ਕੰਟੀਨਿਊ ਰਹੇਗੀ ਟਿਲ 12 ਤੋਂ 15 ਤਰੀਕ ਤੱਕ ਕੰਟੀਨਿਊ ਰਹੇਗੀ।
ਪਰ ਸਰ, ਸਰਕਾਰ ਦੀ ਗੱਲ ਕਰੀਏ, ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿਤੇ ਨਾ ਕਿਤੇ ਸਿਹਤ ਸਹੂਲਤਾਂ ਦੇ, ਪਰ ਜਿਸ ਤਰੀਕੇ ਨਾਲ ਤੁਸੀਂ ਡਾਕਟਰ ਹੜਤਾਲ ਤੇ ਬੈਠ ਕੇ ਤਾਂ ਲੋਕਾਂ ਦਾ ਪਰੇਸ਼ਾਨ ਹੋ ਜਾਣਾ, ਲੋਕਾਂ ਦਾ ਬੁਰਾ ਹਾਲ ਹੋ ਜਾਣਾ, ਕਿਉਂਕਿ ਪ੍ਰਾਈਵੇਟ ਹਸਪਤਾਲਾਂ 'ਚ ਜਿਹੜੇ ਲੋਕ ਨੇ ਇਲਾਜ ਨਹੀਂ ਕਰਵਾ ਸਕਦੇ, ਕਾਫੀ ਮਹਿੰਗੇ ਇਲਾਜ ਨੇ। ਕੀ ਸਰਕਾਰ ਨੂੰ ਚਾਹੀਦਾ ਇਹਦੇ ਵਾਸਤੇ ਫੈਸਲਾ ਲੈਣਾ ਚਾਹੀਦਾ?
ਅਸੀਂ ਚਾਹੁੰਦੇ ਹਾਂ ਕਿ ਲੋਕ ਪਰੇਸ਼ਾਨ ਨਾ ਹੋਣ, ਇਸ ਲਈ ਸਰਕਾਰ ਜਲਦੀ ਫੈਸਲਾ ਕਰੇ ਔਰ ਜਲਦੀ ਜਲਦੀ ਨੋਟੀਫਿਕੇਸ਼ਨ ਜਾਰੀ ਕਰੇ। ਇਹਦੇ ਲਈ ਅਸੀਂ ਇਹੀ ਚਾਹੁੰਦੇ ਹਾਂ ਕਿ ਨੋਟੀਫਿਕੇਸ਼ਨ ਆਵੇ ਤੇ ਸਟ੍ਰਾਈਕ ਅਸੀਂ ਖਤਮ ਕਰੀਏ।
ਠੀਕ ਹੈ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸਟ੍ਰਾਈਕ ਤੇ ਖੜੇ ਹੋ ਤੁਸੀਂ ਵੀ, ਦੇਖ ਰਹੇ ਸੀ ਲਗਾਤਾਰ ਜਿਸ ਤਰੀਕੇ ਅੱਜ ਤੀਜਾ ਦਿਨ ਵੀ ਨਿਕਲ ਗਿਆ। ਅੱਜ ਇਸ ਤਰੀਕੇ ਨਾਲ ਟਾਈਮ ਦਾ ਪਹਿਲਾਂ ਮੀਟਿੰਗ ਦਾ ਇੰਤਜ਼ਾਰ ਸੀਗਾ ਕਿ ਸਿੱਟੇ ਨਿਕਲਣਗੇ, ਪਰ ਜਿਸ ਤਰੀਕੇ ਨਾਲ ਮੀਟਿੰਗ ਸੀਗੀ ਕੋਈ ਕੁਝ ਰਿਜ਼ਲਟ ਨਿਕਲਿਆ ਨਹੀਂ। ਪਰ ਅੱਜ ਫਿਰ ਜਿਹੜਾ ਵਾ ਬਿਲਕੁਲ ਪੂਰਨ ਤੌਰ ਤੇ OPD ਬੰਦ ਕਰਕੇ ਸਟ੍ਰਾਈਕ ਤੇ ਬਹਿਣਾ ਪੈਣਾ ਦਿਨ ਵਾਸਤੇ। ਕਿੰਨੀਆਂ ਕੁ ਮੁਸ਼ਕਲਾਂ ਨੇ, ਕਿਹੜੀਆਂ ਡਿਮਾਂਡਾਂ ਸੀਗੀਆਂ ਜਿਹੜੀਆਂ ਹਲੇ ਵੀ ਸਰਕਾਰ ਨਹੀਂ ਮੰਨਦੀ?
ਹਾਂਜੀ, ਹਾਂ, ਦੇਖੋ, ਉਹ ਡਿਮਾਂਡ ਦੇ ਰਿਗਾਰਡਿੰਗ ਨਿਸ਼ਚਿਤ ਫੈਸਲਾ ਜਿਹਨੂੰ ਕਹਿ ਸਕਦੇ ਹਾਂ, ਜਿੰਨਾ ਅਸੀਂ ਸੰਤੁਸ਼ਟ ਹਾਂ, ਕੁਝ ਫੈਸਲਾ ਨਹੀਂ ਮਿਲਿਆ। ਸਿਕਿਉਰਿਟੀ ਵੱਲੋਂ ਵੀ ਸਾਡੀ ਹੈਗੀਆਂ ਨੇ, ਅਜੇ ਤੱਕ ਸਿਕਿਉਰਿਟੀ ਦੀ ਕੋਈ ਖਾਸ ਕੋਈ ਫੈਸਲਾ ਸਰਕਾਰ ਵੱਲੋਂ ਨਹੀਂ ਆਇਆ ਰਿਟਨ ਤੌਰ। ਦੂਜੀ ਗੱਲ ਸਾਡੀ ਡਿਮਾਂਡ ਸੀਗੀ ਵੇਜ ਬਾਰੇ, ਉਸ ਰਿਗਾਰਡਿੰਗ ਵੀ ਸਾਨੂੰ ਕੋਈ ਰਿਟਨ ਚ ਨਹੀਂ ਮਿਲਿਆ ਹੋਇਆ, ਜਿਸ ਕਰਕੇ ਅਸੀਂ ਇੱਕ ਫੈਸਲਾ ਪੜਾ ਸ਼ੁਰੂ ਕਰ ਰਹੇ ਹਾਂ, ਜੋ ਕਿ ਸਟ੍ਰਾਈਕ ਪਹਿਲਾਂ 3 ਘੰਟੇ ਦੀ ਸੀ, ਹੁਣ ਪੂਰੇ ਦਿਨ ਦੀ ਸਟ੍ਰਾਈਕ ਹੋਈ।
ਪੇਸ਼ੈਂਟ ਤੋਂ ਜਿਸ ਤਰੀਕੇ ਨਾਲ ਮਰੀਜ਼ ਆ ਰਹੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਆ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਤਰਸ ਦੇ ਆਧਾਰ ਤੇ ਵੀ ਕੁਛ ਨਾ ਕੁਛ ਤੁਸੀਂ ਕਰ ਰਹੇ ਹੋਣੇ ਆ, ਕਿਉਂਕਿ ਜਿਸ ਤੋਂ ਤੁਸੀਂ ਰੋਜ਼ ਇਹਨਾਂ ਨੂੰ ਮਿਲਦੇ ਹੋ, ਤੁਹਾਡੇ ਕੋਲ ਤਾਂ ਜ਼ਿਆਦਾਤਰ, ਕਿਉਂਕਿ ਜਿਹੜੇ ਪ੍ਰਾਈਵੇਟ ਹਸਪਤਾਲ ਹੁੰਦੇ ਉਹਨਾਂ ਕੋਲ ਰਿਚ ਕਸਟਮਰ ਆਉਣੇ ਹੁੰਦੇ ਆ, ਔਰ ਤੁਹਾਡੇ ਕੋਲ ਡੇਲੀ ਇਹੀ ਕਸਟਮਰ ਆਉਣੇ ਹੁੰਦੇ ਜਿਹੜੇ ਲੋੜਵੰਦ ਤੇ ਬਹੁਤ ਜਿਹੜੇ ਗਰੀਬ ਲੋਕ ਆਉਣੇ ਹੁੰਦੇ ਆ। ਕੀ ਲੱਗਦਾ ਕਿ ਤਰਸ ਦੇ ਇਲਾਜ ਤੇ ਸਰਕਾਰ ਨੂੰ ਇਹਦਾ ਹੱਲ ਕਰਨਾ ਚਾਹੀਦਾ ਵਾ, ਤਰਸ ਦੇ ਤੌਰ ਤੇ ਹੀ ਇਹਨਾਂ ਦਾ ਇਲਾਜ ਹੋਣਾ ਚਾਹੀਦਾ?
ਬਿਲਕੁਲ ਸਰ, ਅਸੀਂ ਆਪਣੇ ਵੱਲੋਂ ਪੂਰੀ ਐਫਰਟ ਕਰ ਰਹੇ ਹਾਂ। ਅਸੀਂ ਸਰਕਾਰ ਨੂੰ ਇਹਨਾਂ ਵਾਸਤੇ ਹੀ ਇਹ ਕਰ ਰਹੇ ਹਾਂ, ਵੱਧ ਤੋਂ ਵੱਧ ਡਾਕਟਰ ਭਰਤੀ ਹੋ ਸਕੇ, ਡਾਕਟਰਾਂ ਤਰੱਕੀਆਂ ਹੋਈਆਂ ਨੇ। ਪਹਿਲਾਂ ਡਾਕਟਰ ਦੀ ਜੋ ਡਾਕਟਰ ਆਪਣੀ ਜੌਬ ਤੇ ਬਣਿਆ ਰਹੇ, ਪ੍ਰਾਈਵੇਟ ਸੈਕਟਰ ਵੱਲ ਨਾ ਜਾਵੇ। ਸਾਡੀ ਇਹ ਮੰਗ ਹੈ ਸਰਕਾਰ ਅੱਗੇ ਕਿ ਸਾਡੀ ਸਹੂਲਤਾਂ ਡਾਕਟਰ ਤੇ ਵੀ ਬੰਦ ਕੀਤੀ ਜਾਵੇ, ਉਹਨਾਂ ਦੇ ਬਾਕੀਆਂ ਦੇ ਜਾਇਜ਼ ਡਿਮਾਂਡਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ। ਅਦਰਵਾਈਜ਼ ਜੋ ਟ੍ਰੈਂਡ ਚੱਲ ਰਿਹਾ, ਡਾਕਟਰਾਂ ਨੂੰ ਦੁਖੀ ਹੋ ਕੇ ਜਾਂ ਤੰਗ ਹੋ ਕੇ ਪ੍ਰਾਈਵੇਟ ਸੈਕਟਰ ਜਾਣਾ, ਵਹੀ ਲੋਕ ਜਿਹੜੇ ਆ ਪੀਜੀ ਕਰਨ ਤੋਂ ਬਾਅਦ ਇਸ ਤੋਂ ਗਵਰਨਮੈਂਟ ਸੈਕਟਰ ਨੂੰ ਛੱਡ ਕੇ ਪ੍ਰਾਈਵੇਟ ਸੈਕਟਰ। ਇਸੇ ਲਈ ਸਰਕਾਰ ਅੱਗੇ ਅਸੀਂ ਇਹ ਬੇਨਤੀ ਕਹਿ ਲਓ, ਅਸੀਂ ਕਹਿ ਲਓ, ਹਾਰ ਕੇ ਮਜਬੂਰ ਹੋ ਕੇ ਇਸ ਸਟ੍ਰਾਈਕ ਕਰਨ ਦਾ ਫੈਸਲਾ ਲਿਆ, ਤਾਂ ਜੋ ਲੋਕਾਂ ਨੂੰ ਸਹੂਲਤਾਂ ਲਗਾਤਾਰ ਮਿਲਦੀਆਂ ਰਹਿਣ।
ਪਰ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦਾ ਸੰਘਰਸ਼ ਰਹੂਗਾ, ਜਿਸ ਤਰੀਕੇ ਨਾਲ 15 ਤਰੀਕ ਦਾ ਟਾਈਮ ਦਿੱਤਾ ਗਿਆ ਵਾ ਸਰਕਾਰ ਨੂੰ ਕਿ 15 ਤਰੀਕ ਤੱਕ ਕੋਈ ਨਾ ਕੋਈ ਸਿੱਟਾ ਨਿਕਲਣਾ ਚਾਹੀਦਾ, ਨਹੀਂ ਤਾਂ ਹੜਤਾਲਾਂ ਇਸੇ ਤਰ੍ਹਾਂ ਹੀ 15 ਤਰੀਕ ਤੱਕ ਜਾਰੀ ਰਹਿਣਗੀਆਂ। ਕੀ ਆਉਣ ਵਾਲਾ ਕੀ ਹੋਊ?
ਸਰ, 15 ਤਰੀਕ ਤੋਂ ਬਾਅਦ ਸਾਡੀ 15 ਤਰੀਕ ਤੱਕ ਸਾਡੀ ਕੋਈ OPD ਬੰਦ ਰਹਿਣੀ ਹੈ, ਪਰ ਐਮਰਜੈਂਸੀ ਸੇਵਾਵਾਂ ਹਜੇ ਵੀ ਜਾਰੀ, ਮੈਡੀਕਲ ਲੀਗਲ ਕੇਸ ਹਜੇ। 15 ਤਰੀਕ ਤੋਂ ਬਾਅਦ ਜੇ ਸਰਕਾਰ ਸਾਨੂੰ ਫਿਰ ਕੋਈ ਵਿਸ਼ਵਾਸ ਜਾਂ ਪ੍ਰੋਪਰ ਰਿਟਨ ਚ ਨਹੀਂ ਦੇ ਪਾ ਰਹੀ, ਤਾਂ ਐਸੋਸੀਏਸ਼ਨ ਦਾ ਫੈਸਲੇ ਦੇ ਅਕੋਰਡਿੰਗ ਕੰਮ ਕੀਤਾ ਜਾਏਗਾ। ਜੋ ਹੁਣ ਤੱਕ ਐਸੋਸੀਏਸ਼ਨ ਦਾ ਫੈਸਲਾ ਹੈ, ਉਸ ਤੋਂ ਬਾਅਦ ਸ਼ਾਇਦ ਅਸੀਂ ਮੈਡੀਕਲ ਲੀਗਲ ਦੀ ਕਾਰਵਾਈ ਹੋਊਗੀ ਹੈ।
ਠੀਕ ਹੈ ਸਰ, ਲੇਡੀ ਡਾਕਟਰ ਵੀ ਹੈਗੇ ਨੇ। ਹਾਂ ਮੈਮ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਮੇਨ ਮਕਸਦ ਸੀਗਾ ਡਾਕਟਰਾਂ ਦਾ ਕਿ ਸਾਡੀ ਸਿਕਿਉਰਿਟੀ ਨੂੰ ਰੱਖਿਆ ਜਾਵੇ ਯਕੀਨੀ, ਸਿਕਿਉਰਿਟੀ ਦਾ ਮੁੱਦਾ ਮੇਨ ਰੱਖਿਆ ਗਿਆ ਸੀ, ਕਿਸ ਤਰੀਕੇ ਨਾਲ ਅੱਜ ਤੀਜਾ ਦਿਨ ਖਤਮ ਹੋ ਗਿਆ, ਅੱਜ ਫੁੱਲ ਡੇ ਦਾ ਜਿਹੜਾ ਸਟ੍ਰਾਈਕ ਹੈਗੀ ਆ, ਤੁਸੀਂ ਸੇਵਾਵਾਂ ਬੰਦ ਕਰਕੇ ਬੈਠੇ ਹੋ, ਕੀ ਕਹਿਣਾ?
ਐਸੋਸੀਏਸ਼ਨ ਦੀ ਮੀਟਿੰਗ ਤਾਂ ਹੋਈ ਹੈ ਸਰਕਾਰ ਦੇ ਨਾਲ। ਮੀਟਿੰਗ ਵਿੱਚ ਜ਼ੁਬਾਨੀ ਤਾਂ ਸਾਨੂੰ ਭਰੋਸਾ ਦਵਾਇਆ ਗਿਆ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਕੋਈ ਲਿਖਤੀ ਰੂਪ ਦੇ ਵਿੱਚ ਇਸ ਬਾਰੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਗਿਆ। ਤੇ ਜਦ ਤੱਕ ਕਿ ਨੋਟੀਫਿਕੇਸ਼ਨ ਕੋਈ ਨਹੀਂ ਜਾਰੀ ਕੀਤਾ ਜਾਂਦਾ ਜਾਂ ਇਹਨਾਂ ਜੋ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ, ਉਨੀ ਦੇਰ ਤੱਕ ਅਸੀਂ ਹੜਤਾਲ ਜਾਰੀ।
ਪਰ ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਹੜਤਾਲ ਜਾਰੀ ਹੈ, ਪਰ ਲੋਕ ਕਿਤੇ ਨਾ ਕਿਤੇ ਗਰੀਬ, ਕਿਤੇ ਨਾ ਕਿਤੇ ਜ਼ਰੂਰਤਮੰਦ ਨੇ, ਉਹਨਾਂ ਨੂੰ ਖਾਸ ਕੇ ਮੁਸ਼ਕਲ ਆ ਰਹੀ ਹੈ।
ਦੇਖੋ, ਸਾਡੀ ਪੂਰੀ ਹਮਦਰਦੀ ਹੈ ਲੋਕਾਂ ਦੇ ਨਾਲ ਕਿ ਸਾਨੂੰ ਵੀ ਪਤਾ ਹੈ ਕਿ ਇਹ ਲੋਕ ਬਹੁਤ ਮੁਸ਼ਕਿਲ ਦੇ ਨਾਲ ਹਸਪਤਾਲ ਤੱਕ ਪਹੁੰਚਦੇ ਨੇ, ਕੋਈ ਆਪਣੀਆਂ ਦਿਹਾੜੀਆਂ ਭੰਨ ਕੇ ਇੱਥੇ ਤੱਕ ਪਹੁੰਚਦੇ ਨੇ, ਕਿਸ ਤਰ੍ਹਾਂ ਕਿਰਾਇਆ ਕਿਤੋਂ ਚੁੱਕ ਚੁਕਾ ਕੇ ਹਸਪਤਾਲ ਤੱਕ ਪਹੁੰਚਦੇ ਨੇ। ਤੇ ਅੱਗੋਂ ਜਦੋਂ ਡਾਕਟਰ ਹੜਤਾਲ ਉਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਏ, ਨੋਟੀਫਿਕੇਸ਼ਨ ਜਾਰੀ ਕੀਤੀ ਜਾਏ ਤੇ ਸਾਨੂੰ ਸਾਡੀ ਸੁਰੱਖਿਅਤ ਮਾਹੌਲ ਦਿੱਤਾ ਜਾਏ, ਬਕਾਇਦਾ ਪੈਟਰੋਲਿੰਗ ਵਾਸਤੇ ਕੋਈ ਸੁਰੱਖਿਆ ਕਰਮਚਾਰੀ ਭਰਤੀ ਕੀਤੇ ਜਾਣ ਤੇ ਤਾਂ ਕਿ ਅਸੀਂ ਆਪਣੇ ਕੰਮ ਤੇ ਵਾਪਸ ਆ ਸਕੀਏ ਔਰ ਲੋਕਾਂ ਨੂੰ ਪੂਰੀਆਂ ਸਿਹਤ
ਪਰ ਥੋੜ੍ਹੇ ਦਿਨ ਪਹਿਲਾਂ ਸਰਕਾਰ ਨੇ ਇੱਕ ਫੈਸਲਾ ਲਿਆ ਸੀਗਾ ਕਿ ਜਿਹੜੇ ਹੋਮਗਾਰਡ ਭਰਤੀ ਕੀਤੇ ਜਾਣਗੇ, ਜਿਹੜੀਆਂ ਸਿਕਿਉਰਿਟੀ ਵਜੋਂ ਉਹ ਦਿੱਤੇ ਜਾਣਗੇ ਹਸਪਤਾਲ, ਸਰਕਾਰੀ ਸਿਵਲ ਹਸਪਤਾਲਾਂ ਦੇ ਵਿੱਚ ਜਿਹੜੇ ਸਿਕਿਉਰਿਟੀ ਵਾਲੇ ਬਿਠਾਏ ਜਾਣਗੇ। ਕੀ ਹਾਲੇ ਤੱਕ ਕੋਈ ਉੱਤੇ ਨੋਟੀਫਿਕੇਸ਼ਨ ਨਹੀਂ ਆਇਆ, ਹਾਲੇ ਤੱਕ ਕੋਈ ਵੀ ਇਸ ਤਰੀਕੇ ਦੀ ਕੋਈ ਕਾਰਵਾਈ ਨਹੀਂ ਹੋਈ?
ਨਹੀਂ ਜੀ, ਇਸ ਸੰਬੰਧ ਵਿੱਚ ਕੋਈ ਵੀ ਲਿਖਤੀ ਰੂਪ ਵਿੱਚ ਕੁਝ ਨਹੀਂ ਹੋਇਆ, ਸਭ ਜ਼ਬਾਨੀ ਗੱਲਾਂ ਨੇ। ਕੋਈ ਵੀ ਨਾ ਤਾਂ ਨੋਟੀਫਿਕੇਸ਼ਨ ਜਾਰੀ ਹੋਇਆ, ਨਾ ਹੀ ਕੋਈ ਭਰਤੀ ਹੋਈ ਹੈ, ਨਾ ਹੀ ਸਾਡੇ ਕੋਲ ਕੋਈ ਸਿਕਿਉਰਿਟੀ ਗਾਰਡ ਪਹੁੰਚਿਆ।
ਫਿਰ ਅਗਲਾ ਕਿਸ ਤਰੀਕੇ ਦਾ ਰਹੇਗਾ? ਕਿਉਂਕਿ 15 ਤਰੀਕ ਤੱਕ ਤਾਂ ਪੂਰਨ ਤੌਰ ਤੇ OPD ਬੰਦ ਰਹਿਣਗੀਆਂ ਨੇ, ਫਿਰ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦਾ ਫੈਸਲਾ ਹੈ?
ਜਿਸ ਤਰ੍ਹਾਂ ਐਸੋਸੀਏਸ਼ਨ ਸਾਡੀ ਫੈਸਲਾ ਲਏਗੀ, ਉਸੇ ਦੇ ਅਨੁਸਾਰ ਅਗਲਾ ਜਿਹੜਾ ਹੜਤਾਲ ਦਾ ਦੌਰ ਚੱਲੇਗਾ।
ਠੀਕ ਹੈ, ਲਗਾਤਾਰ ਤੁਸੀਂ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਲਗਾਤਾਰ ਅਸੀਂ ਸਿਵਲ ਹਸਪਤਾਲ ਅਜਨਾਲਾ 'ਚ ਮੌਜੂਦ ਹਾਂ। ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪੇਸ਼ੈਂਟ ਪਰੇਸ਼ਾਨ ਹੋ ਰਹੇ ਨੇ, ਪਰ ਡਾਕਟਰ ਵੀ ਕਿਤੇ ਨਾ ਕਿਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਪਰ ਡਾਕਟਰਾਂ ਨੂੰ ਵੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਕਿ ਜਿਸ ਤਰੀਕੇ ਨਾਲ ਲੋਕਾਂ ਦੀ ਪਰੇਸ਼ਾਨੀ ਨੂੰ ਵੇਖਦੇ ਲੋਕ ਵੀ ਡਾਕਟਰਾਂ ਨੂੰ ਆਣ ਕੇ ਤੰਗ ਕਰ ਰਹੇ ਨੇ ਕਿ ਸਾਡਾ ਇਲਾਜ ਕਰੋ, ਪਰ ਡਾਕਟਰ ਜਿਹੜੇ ਨੇ ਆਪਣੀਆਂ ਕਿਤੇ ਨਾ ਕਿਤੇ ਉਹਨਾਂ ਮੰਗਾਂ ਨੂੰ ਲੈ ਕੇ ਖੜੇ ਹੋਏ ਨੇ। ਜੀ ਪਰਮ।
ਜੀ ਬਿਲਕੁਲ, ਜਿਵੇਂ ਕਿ ਡਾਕਟਰ ਦੀਆਂ ਮੰਗਾਂ ਨੇ, ਉਸ ਨੂੰ ਲੈ ਕੇ ਜਿਹੜਾ ਕਿ ਹੁਣ ਦੇਖਣਾ ਹੀ ਹੋਵੇਗਾ ਕਿ ਸਰਕਾਰ ਕੀ ਫੈਸਲਾ ਲੈਂਦੀ, ਕਿਉਂਕਿ ਹਾਲਾਂਕਿ ਹੁਣ ਮੀਟਿੰਗ ਕੀਤੀ ਗਈ ਹੈ, ਮੀਟਿੰਗ ਦੇ ਵਿੱਚ ਜਿਹੜਾ ਕਿ ਸਿੱਟਾ ਨਹੀਂ ਨਿਕਲਿਆ, ਕਿਉਂਕਿ ਡਾਕਟਰਾਂ ਦੀ ਮੰਗ ਹੈ ਕਿ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ, ਲੇਕਿਨ ਜਿਹੜੇ ਕਿ ਮਰੀਜ਼ ਨੇ ਉਹ ਖੱਜਲ ਖੁਆਰ ਹੋ ਰਹੇ ਨੇ, ਖਾਸ ਕਰਕੇ ਜੋ ਗਰੀਬ ਤਬਕੇ ਦੇ ਲੋਕ ਨੇ ਉਹਨਾਂ ਨੂੰ ਜਿਹੜਾ ਕਿ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ 15 ਤਰੀਕ ਤੱਕ ਹੜਤਾਲ ਹੈ, ਸੋ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਵੱਲੋਂ ਹੁਣ ਕੀ ਅੱਗੇ ਫੈਸਲਾ ਲਿਆ ਜਾਂਦਾ, ਕੀ ਕੁਝ ਐਲਾਨ ਕੀਤਾ ਜਾਂਦਾ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ।